ਕੀਤਾ ਜਾਏ।
ਸਵਾਗਤ। ਉਹ ਮਹਾਰਾਜ, ਅੰਬੇਡਕਰ ਤਾਂ ਇੱਕ ਅਛੂਤ ਆ ਤੇ ਅਸੀਂ ਬ੍ਰਾਹਮਣ, ਹੁਣ ਅਸੀਂ ਉਹਦਾ ਸਵਾਗਤ ਕਰੀਏ। ਨਾ ਨਾ ਮਹਾਰਾਜ, ਆਪੇ ਆਜੂ ਇੱਥੇ ਧੱਕੇ ਖਾਂਦਾ। ਹੁਣ ਸਵਾਗਤ ਕਰਨ ਨੂੰ ਅਸੀਂ ਵਿਹਲੇ ਆ। ਖਾਣ ਤੇ ਲੱਕ ਬੰਨਿਆ ਹੁੰਦਾ, ਹੁਣ ਮੇਰਾ ਲੱਕ ਭੰਨ ਦੇਣਾ ਸੀ।
ਹਾਂਜੀ।
ਇੱਧਰ ਆਓ, ਮੈਂ ਤੁਹਾਡੇ ਨਾਲ ਗੱਲ ਕਰਨੀ ਆ। ਤੁਸੀਂ ਇਹ ਦੇਖਿਆ ਆ ਜਿਹੜਾ ਅੰਬੇਡਕਰ ਆ, ਅਛੂਤ, ਇਹ ਨਹਾਉਂਦਾ ਧੋਂਦਾ ਵੀ ਆ ਤੇ ਕੱਪੜੇ ਵੀ ਬੜੇ ਸੋਹਣੇ ਜਿਹੇ ਪਾ ਕੇ ਰੱਖਦਾ ਤੇ ਗਲ ਦੇ ਵਿੱਚ ਇਹਨੇ ਲੀਰ ਜਿਹੀ ਲਮਕਾਈ ਹੁੰਦੀ।
ਅੰਬੇਡਕਰ ਅਛੂਤ। ਬਿਲਕੁਲ। ਹਾਂ। ਉਹ ਪੰਡਤ ਜੀ, ਉਹਨੂੰ ਟਾਈ ਕਹਿੰਦੇ ਨੇ, ਟਾਈ। ਉਹ ਤੁਸੀਂ ਉਹਦੇ ਬੂਟ ਦੇਖੇ ਆ?
ਉਹੀ। ਨਹੀਂ।
ਉਹਨਾਂ ਬੂਟਾਂ ਤੋਂ ਤਾਂ ਮੂੰਹ ਵੀ ਦੀਂਹਦਾ।
ਹਾਂ, ਕੱਪੜੇ ਵੀ ਇੰਨੇ
ਹਾਂ।
ਸੰਵਿਧਾਨ ਦੇ ਨਿਰਮਾਤਾ
ਸੋਹਣੇ, ਬੂਟ ਵੀ ਇੰਨੇ ਸੋਹਣੇ ਤੇ ਗਲ ਦੇ ਵਿੱਚ ਲੀਰ ਵੀ।
ਹਾਂ।
ਭਾਰਤ ਰਤਨ
ਉਹ ਜਿੱਥੇ ਇਹ ਰਹਿੰਦਾ ਉੱਥੇ ਤਾਂ ਪੀਣ ਨੂੰ ਪਾਣੀ ਵੀ ਹੈ ਨਹੀਂ।
ਬਿਲਕੁਲ।
ਓਏ ਆਪਾਂ ਪਤਾ ਤਾਂ ਕਰੀਏ ਵੀ ਮਾਜਰਾ ਕੀ ਆ।
ਔਰ ਬਾਬਾ ਸਾਹਿਬ ਅੰਬੇਡਕਰ ਦੇ ਨਾਂ ਤੇ ਬਣੀ ਤੁਹਾਡੀ ਇਹ ਜਥੇਬੰਦੀ ਬੀ ਆਰ ਅੰਬੇਡਕਰ ਵੈਲਫੇਅਰ ਸੋਸਾਇਟੀ
ਅੱਜ ਜਦੋਂ ਇਹ ਆਇਆ ਤਾਂ ਆਪਾਂ ਇਹਦਾ ਪਿੱਛਾ ਕਰਾਂਗੇ। ਪਰ ਮੈਨੂੰ ਪਤਾ ਲੱਗਾ ਕੋਈ ਐਸ ਕੁ ਵੇਲੇ ਨਾ ਉਹ ਇਸੇ ਇਲਾਕੇ 'ਚ।
ਔਰ ਵਿਰਾਸਤ ਖਾਲਸਾ ਦਾ ਆਡੀਟੋਰੀਅਮ,
ਤੁਸੀਂ ਏਦਾਂ ਕਰੋ, ਆਪਾਂ ਇੱਥੇ ਖੜਦੇ ਆਂ, ਦੇਖਦੇ ਆਂ ਕਿ ਉਹਦਾ ਪਿੱਛਾ ਹੀ ਕਰਦੇ।
ਤੁਸੀਂ ਸਾਰੇ ਸਤਿਕਾਰਯੋਗ ਮੁਅੱਜ਼ਜ਼ ਸ਼ਖਸੀਅਤਾਂ, ਸਤਿਕਾਰਯੋਗ ਮਾਨਯੋਗ ਸੀਨੀਅਰ ਕਾਇਲ ਸਾਹਿਬ, ਕਹਿਲ ਸਾਹਿਬ, ਉਹਨਾਂ ਦੇ ਫਰਜ਼ੰਦ ਡਾਕਟਰ ਕਹਿਲ ਜੀ ਔਰ ਮੰਚ ਦੀ ਕਾਰਵਾਈ ਚਲਾ ਰਹੇ ਡਾਕਟਰ ਸ਼੍ਰੀ ਰਾਜ ਘਈ ਸਾਹਿਬ, ਬੀਬੀਆਂ, ਭੈਣਾਂ, ਮਾਤਾਵਾਂ, ਬੱਚੇ, ਹਮ ਉਮਰ, ਕਰੀਏ ਬਾਬਾ ਸਾਹਿਬ ਅੰਬੇਡਕਰ ਨੂੰ ਯਾਦ। ਜੈ ਭੀਮ, ਜੈ ਭੀਮ, ਜੈ ਭਾਰਤ। ਉਸ ਲੜਾਈ ਦਾ ਸੈਨਾਪਤੀ ਸੀ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ। ਤੇ ਮੈਂ ਬੈਠਾ ਜਦੋਂ ਵੀ ਅੱਖਾਂ ਬੰਦ ਕਰ ਰਿਹਾ ਸੀ ਤੇ ਮੈਨੂੰ ਇਹ ਆਡੀਟੋਰੀਅਮ ਦੇ ਬਹਾਨੇ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਵਾਲਾ ਪੰਡਾਲ ਅੱਖਾਂ 'ਚ ਘੁੰਮ ਰਿਹਾ ਸੀ। ਨੀਲੇ ਕੱਪੜਿਆਂ 'ਚ ਸਜਿਆ ਗੁਰੂ ਗੋਬਿੰਦ ਸਿੰਘ ਮਹਾਰਾਜ ਦਿਖ ਰਿਹਾ ਸੀ। ਕਲਪਨਾ ਕਰ ਰਿਹਾ ਸੀ ਬੈਠਾ ਮੈਂ, ਤੇ ਉਸ ਕਲਪਨਾ 'ਚ ਆਇਆ ਕਿ ਦਸ਼ਮੇਸ਼ ਪਿਤਾ ਕਿਰਪਾਨ ਕੱਢ ਕੇ ਖੜੇ ਹੋਏ, ਮੈਨੂੰ ਇੱਕ ਸਿਰ ਚਾਹੀਦਾ, ਦੋਆ ਸਿਰ ਚਾਹੀਦਾ, ਤੀਜਾ ਸਿਰ ਚਾਹੀਦਾ, ਚੌਥਾ ਸਿਰ ਚਾਹੀਦਾ, ਪੰਜਵਾਂ ਸਿਰ ਚਾਹੀਦਾ, ਪੰਜੋਂ ਹੀ ਸਿਰ। ਕੋਈ ਗੁਜਰਾਤ ਤੋਂ ਆਇਆ ਸੀ, ਕੋਈ ਉੜੀਸਾ ਤੋਂ ਆਇਆ ਸੀ, ਕੋਈ ਲਾਹੌਰ ਤੋਂ ਆਇਆ ਸੀ, ਕੋਈ ਦਿੱਲੀ ਤੋਂ ਆਇਆ ਸੀ।
ਭਾਰਤ ਦੇਸ਼ ਦੇ ਕੋਨੇ ਕੋਨਿਆਂ ਚੋਂ ਆਏ ਲੋਕ ਸਿਰ ਦੇਣ ਲਈ ਖੜੇ ਹੋਏ। ਗੁਜਰਾਤੀ ਵਾਲਾ ਵੀ ਖੜਾ ਹੋਇਆ, ਜਿਹਨੂੰ ਇਹੀ ਆਉਂਦਾ ਕਿ ਕੇਮ ਸ਼ੋ ਮਾਜਾ ਮਾਚੋ, ਤੇ ਉਹਨੂੰ ਕਿੱਦਾਂ ਸਮਝੀ ਹੋਣੀ ਸਾਡੀ ਬੋਲੀ? ਤੇ ਉੜੀਸਾ ਵਾਲਾ, ਉੜੀਆ ਤਾਂ ਜਮਾਂ ਹੀ ਨਹੀਂ ਸਮਝੀ ਹੋਣੀ। ਲਾਹੌਰ ਵਾਲਾ ਤਾਂ ਮੰਨਿਆ, ਦਿੱਲੀ ਵਾਲਾ ਤਾਂ ਮੰਨਿਆ। ਉਹ ਲੜਾਈ ਮੈਨੂੰ ਇਸ ਕਰਕੇ ਯਾਦ ਆਈ ਕਿ ਇੰਟਰ ਡਾਈਨਿੰਗ ਦੀ ਗੱਲ ਹੋਈ, ਇੰਟਰ ਕਾਸਟ ਮੈਰਿਜਸ ਦੀ ਗੱਲ ਹੋਈ। ਇੰਟਰ ਡਾਈਨਿੰਗ ਸਭ ਤੋਂ ਪਹਿਲਾਂ ਭਾਰਤ ਦੀ ਧਰਤੀ ਤੇ ਇੱਕ ਪੰਗਤ, ਇੱਕ ਲੰਗਰ ਸਤਿਗੁਰੂ ਨਾਨਕ ਦੇਵ ਜੀ ਦੇ ਘਰ ਦੀ ਰਸੋਈ ਤੋਂ ਸ਼ੁਰੂ ਹੋਇਆ। ਤੇ ਜੇ ਇੰਟਰ ਡਾਈਨਿੰਗ ਦੂਜੇ ਔਰ ਤੀਜੀ ਪਾਤਸ਼ਾਹੀ ਸਤਿਗੁਰੂ ਅੰਗਦ ਦੇਵ ਜੀ ਔਰ ਸਤਿਗੁਰੂ ਰਾਮਦਾਸ ਜੀ, ਸਤਿਗੁਰੂ ਅਮਰਦਾਸ ਜੀ, ਇਹਨਾਂ ਦੋ ਮਹਾਪੁਰਸ਼ਾਂ ਨੇ ਇੰਟਰ ਡਾਈਨਿੰਗ ਇੰਨੀ ਤਕੜੀ ਕਰ ਦਿੱਤੀ, ਇੰਨੀ ਮਜ਼ਬੂਤ ਕਰ ਦਿੱਤੀ, ਅੱਜ ਪੰਜਾਬ ਨਹੀਂ ਪੂਰੇ ਸੰਸਾਰ ਵਿੱਚ ਜਿੱਥੇ ਦਸ਼ਮੇਸ਼ ਪਿਤਾ ਦਾ ਸਿੱਖ ਬੈਠਾ ਉੱਥੇ ਇੰਟਰ ਡਾਈਨਿੰਗ ਚੱਲਦੀ ਹੈ। ਪਰ ਇੰਟਰ ਡਾਈਨਿੰਗ ਨਾਲ ਜਾਤ ਖਤਮ ਨਹੀਂ ਹੋਈ। ਗੁਰਪਤਵੰਤ ਸਿੰਘ ਪੰਨੂ ਬਣਿਆ ਫਿਰਦਾ ਅੱਜ ਕੱਲ੍ਹ। ਠੇਕੇਦਾਰ ਇਸ ਕਰਕੇ ਕਿਹਾ ਕਿ ਜੇ ਉਹ ਠੇਕੇਦਾਰ ਨਾ ਹੁੰਦਾ ਤਾਂ ਜਿਹੜੇ ਪੰਥ ਦੇ ਚੁੱਪ ਬੈਠੇ ਠੇਕੇਦਾਰ ਹੈ, ਉਹ ਲੋਕ ਗੁਰਪਤਵੰਤ ਪੰਨੂ ਦੇ ਪੁਤਲਿਆਂ ਨੂੰ ਫੂਕਦੇ, ਬਿਆਨਾਂ ਤੇ ਬਿਆਨ ਲਾਉਂਦੇ। ਪੰਜਾਂ ਤਖਤਾਂ ਦੇ ਕਿਸੇ ਜਥੇਦਾਰ ਦਾ ਬਿਆਨ ਨਹੀਂ ਆਇਆ ਕਿ ਦਸ਼ਮੇਸ਼ ਪਿਤਾ ਦੇ ਗਰੀਬ ਸਿੱਖਾਂ ਬਾਰੇ ਗੁਰਪਤਵੰਤ ਪੰਨੂ ਗਲਤ ਬੋਲਦਾ ਹੈ। ਇੰਟਰ ਡਾਈਨਿੰਗ ਤੋਂ ਅਗਲਾ ਕਦਮ ਚੌਥੀ ਪਾਤਸ਼ਾਹੀ ਸਤਿਗੁਰੂ ਰਾਮਦਾਸ ਮਹਾਰਾਜ ਨੇ ਲਿਆ। ਉਸੇ ਹੁਣ ਨਹਾਓ ਵੀ ਇਕੱਠੇ, ਇੰਟਰ ਬਾਥਿੰਗ, ਇੱਕ ਸਰੋਵਰ ਬਣਾਇਆ। ਇੰਟਰ ਵਰਸ਼ਿਪ, ਚਾਰ ਦਰਵਾਜ਼ੇ ਬਣਾਏ, ਇੱਕ ਘਰ ਦੇ, ਗੁਰੂ ਘਰ ਦੇ ਹਰਮੰਦਰ ਸਾਹਿਬ। ਉਹਦਾ ਲਕਸ਼ ਇਹੀ ਸੀ ਜਿਹੜਾ ਤੁਸੀਂ ਅੱਜ ਸੋਚਦੇ ਕਿ ਜਾਤ ਪਾਤ ਖਤਮ ਹੋਵੇ। ਫਿਰ ਪੰਜਵਾਂ ਨਾਨਕ ਆਇਆ ਸਤਿਗੁਰੂ ਅਰਜਨ ਦੇਵ ਮਹਾਰਾਜ, ਤੱਤੀ ਤਵੀ ਤੇ ਬਿਠਾ ਕੇ ਜਿਨ੍ਹਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੇ ਇੰਟਰ ਕਿ ਉਹ ਗ੍ਰੰਥ ਬਣਾਇਆ ਜਿਹਦੇ ਵਿੱਚ ਨਾਈ ਦੀ ਵੀ ਬਾਣੀ ਹੈ ਤੇ ਕਸਾਈ ਦੀ ਵੀ ਬਾਣੀ ਹੈ, ਜਿਹਦੇ ਵਿੱਚ ਚਮਾਰ ਦੀ ਵੀ ਬਾਣੀ ਹੈ ਤੇ ਜੁਲਾਹੇ ਦੀ ਵੀ ਬਾਣੀ ਹੈ, ਜੱਟ ਦੀ ਵੀ ਬਾਣੀ ਹੈ, ਜਿਹਦੇ ਵਿੱਚ ਬ੍ਰਾਹਮਣ ਦੀ ਵੀ ਬਾਣੀ ਹੈ, ਬਾਣੀਏ ਦੀ ਵੀ ਬਾਣੀ ਹੈ ਤੇ ਰਾਜਪੂਤ ਦੀ ਵੀ ਬਾਣੀ ਹੈ।
ਜਿਹਦੇ ਵਿੱਚ ਘੁਮਿਆਰ ਦੀ ਵੀ ਬਾਣੀ ਹੈ, ਸਤਿਗੁਰੂ ਬੇਣੀ, ਜੱਟ ਸਤਿਗੁਰੂ ਧੰਨਾ, ਚਮਾਰ ਸਤਿਗੁਰੂ ਰਵਿਦਾਸ, ਜੁਲਾਹਾ ਸਤਿਗੁਰੂ ਕਬੀਰ, ਨਾਈ ਸਤਿਗੁਰੂ ਸੈਣ, ਕਸਾਈ ਸਤਿਗੁਰੂ ਸਧਨਾ, ਛੀਮੇ ਦੀ ਵੀ ਬਾਣੀ ਹੈ ਸਤਿਗੁਰੂ ਨਾਮਦੇਵ, ਜਿਨ੍ਹਾਂ ਦੀ ਬਾਣੀ ਇਹ ਕਹਿੰਦੀ ਹੈ, ਜਾਤਾਂ ਕਰਕੇ ਸਾਨੂੰ ਰੱਬ ਤੇਰੇ ਦਰ ਤੋਂ ਧੱਕੇ ਮਾਰ ਕੇ ਕੱਢ ਦਿੱਤਾ ਗਿਆ। ਹਸਤ ਖੇਲਤ ਤੇਰੇ ਦੇਹਰੇ ਆਇਆ, ਭਗਤੀ ਕਰਦਾ ਨਾਮਾ ਪਕੜ ਉਠਾਇਆ, ਹੀਨੜੀ ਨਹੀਂ ਜਾਤੀ ਆਦਮ ਰਾਇਆ, ਛੀਂਬੇ ਕੇ ਕਰਕਾਇਆ। ਵੀ ਜੇ ਸਾਡੀਆਂ ਜਾਤਾਂ ਤੂੰ ਰੱਬ ਨੀਵਿਆਂ 'ਚ ਜਮਾਉਣਾ ਸੀ ਤੇ ਤੇ ਤੇਰੀ ਭਗਤੀ ਨਹੀਂ ਕਰ ਸਕਦੇ, ਤੇ ਫਿਰ ਇਹ ਨੀਵਿਆਂ 'ਚ ਕਿਉਂ ਜਮਾਇਆ? ਅਸੀਂ ਉਸ ਦਰ ਤੇ ਬੈਠੇ ਹਾਂ ਜਿਸ ਦਰ ਤੇ ਇੱਕੋ ਹੀ ਬਾਟਾ ਰੱਖਿਆ ਗਿਆ। ਦਸ਼ਮੇਸ਼ ਪਿਤਾ ਨੇ ਕਿਹਾ, ਛਕੋ ਵੀ ਇਕੱਠੇ, ਤੁਹਾਡੇ ਚੋਂ ਜਾਤ ਪਾਤ ਖਤਮ ਹੋਵੇ, ਊਚ ਨੀਚ ਦੀ ਭਾਵਨਾ ਖਤਮ ਹੋਵੇ, ਨਹਾਓ ਵੀ ਇਕੱਠੇ, ਛਕੋ ਵੀ ਇਕੱਠੇ, ਲੰਗਰ ਦੇ ਵਿੱਚ ਇੱਕ ਪੰਗਤ 'ਚ, ਪੜੋ ਵੀ ਤੇ ਗੁਰੂ ਘਰ ਵੀ ਇੱਕ। ਤੇ ਪਿਛਲੇ ਤਿੰਨ ਸੌ ਸਾਲਾਂ 'ਚ।
ਸਾਡੇ ਮੋਹਣੀ ਭਾਜੀ ਨੀਲਾ ਤੋਂ, ਇੱਕ ਵਾਰ ਇਹਨਾਂ ਦੇ ਨਾਂ ਤੇ ਤਾੜੀ ਲਾ ਦਿਓ। ਬਹੁਤ ਵਧੀਆ ਸ਼ਖਸੀਅਤ ਦੇ ਮਾਲਕ ਬਾਬਾ ਮੋਹਣੀ ਜੀ, ਸਾਡੇ ਬਹੁਤ ਹੀ ਪਿਆਰੀ ਸ਼ਖਸੀਅਤ, ਜਿਨ੍ਹਾਂ ਦੇ ਸਦਕਾ ਸਾਡਾ ਇਸ ਅੱਜ ਇਸ ਪ੍ਰੋਗਰਾਮ ਵਿੱਚ ਇਕੱਠ ਹੋਇਆ ਹੈ। ਸੋ ਬਾਬਾ ਜੀ ਸਾਡੇ ਬਹੁਤ ਸਤਿਕਾਰਯੋਗ, ਜਿੰਨੇ ਵੀ ਨੀਲਾ ਤੋਂ ਆਏ ਆ।
ਔਰ ਉਹਦੇ ਅ, ਵਿੱਚ ਪੂਰੇ ਪੰਜਾਬ ਦੇ ਵਿੱਚ ਮੇਰੇ ਜਿਹੜੇ ਪ੍ਰੋਗਰਾਮ ਹੈ, ਬਾਬਾ ਸਾਹਿਬ ਅੰਬੇਡਕਰ ਦੇ ਨਾਮ ਤੇ ਜਨਮ ਦਿਨ ਮਨਾਉਣ ਦੇ ਨਾਮ ਤੇ ਪੂਰੇ ਪੰਜਾਬ ਦੇ ਵਿੱਚ ਅਸੀਂ ਜਿਹੜਾ ਅ, ਜਿਹੜਾ ਪਹਿਲ ਦੇ ਆਧਾਰ ਦੇ ਉੱਤੇ ਜਿਹੜਾ ਗਰੀਬ ਵਰਗ ਹੈ, ਮਜਲੂਮ ਵਰਗ ਹੈ, ਜਿਹਦੇ ਜਿਹਦੇ ਤਰ੍ਹਾਂ ਤਰ੍ਹਾਂ ਦੇ ਅਤਿਆਚਾਰ ਹੁੰਦੇ, ਸੁਣਵਾਈ ਨਹੀਂ ਹੁੰਦੀ, ਉਹਨਾਂ ਨੂੰ ਇਕੱਠਾ ਕਰਕੇ ਆਪਾਂ ਜਾਗਰੂਕ ਕਰ ਰਹੇ ਹਾਂ ਤਾਂ ਜੋ ਉਹਨਾਂ ਦੀ ਲਾਮਬੰਦੀ ਜਿਹੜੀ ਆ ਉਹਨਾਂ ਨੂੰ ਉਹਨਾਂ ਦੇ ਹੱਕਾਂ ਅਧਿਕਾਰਾਂ ਤੱਕ ਲੈ ਕੇ ਜਾਏ। ਜਾਤੀ ਆਧਾਰ ਤੇ ਜਨਗਣਨਾ ਦਾ ਕੱਲ੍ਹ ਕੇਂਦਰ ਸਰਕਾਰ ਨੇ ਜੋ ਫੈਸਲਾ ਲਿਆ ਆ, ਉਹਦਾ ਅਸੀਂ ਸਵਾਗਤ ਕਰਦੇ ਹਾਂ। ਔਰ ਇਹ ਇਹ ਤਕਰੀਬਨ ਆਖਰੀ ਜਿਹੜੀ ਜਾਤੀ ਜਨਗਣਨਾ ਉੱਨੀ ਸੌ ਇਕੱਤੀ ਵਿੱਚ ਹੋਈ ਸੀ। ਉੱਨੀ ਸੌ ਇਕਤਾਲੀ ਦੀ ਜਿਹੜੀ ਜਨਗਣਨਾ ਉਹ ਵਰਲਡ ਵਾਰ ਟੂ ਕਰਕੇ ਨਹੀਂ ਸੀ ਹੋ ਸਕੀ, ਔਰ ਉਸ ਤੋਂ ਬਾਅਦ ਇਹ ਜਾਤੀ ਜਨਗਣਨਾ ਜਿਹੜੀ ਆਜ਼ਾਦ ਭਾਰਤ ਦੀ ਸਰਕਾਰ ਨੇ ਕਰਾਈ ਔਰ ਅੱਜ ਤੱਕ ਜਾਤੀ ਜਨਗਣਨਾ ਨਹੀਂ ਕਰਾਈ। ਰਿਜ਼ਰਵੇਸ਼ਨ ਦੇ ਮੁੱਦੇ ਦੇ ਉੱਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਮਾਮਲੇ ਬਣਦੇ ਆ, ਉਹ ਜਾਤੀ ਜਨਗਣਨਾ ਦੇ ਤਹਿਤ ਹੀ ਬਣਦੇ। ਕਦੇ ਨਾਗਰਾਜ ਦੀ ਰਿਪੋਰਟ ਆ ਗਈ, ਕਦੇ ਅਜੀਤ ਸਿੰਘ ਜੰਜੂਆ ਦਾ ਫੈਸਲਾ ਆ ਗਿਆ। ਉਹਦੇ ਨਾਲ ਜਿਹੜੀ ਰਿਜ਼ਰਵੇਸ਼ਨ ਹੈ ਸ਼ਡਿਊਲ ਕਾਸਟ ਨੂੰ, ਓ ਬੀ ਸੀ ਨੂੰ, ਉਹ ਅੱਜ ਤੱਕ ਵੀ ਸਹੀ ਰੂਪ 'ਚ ਨਹੀਂ ਮਿਲ ਸਕੀ। ਤਾਂ ਇਸ ਕਰਕੇ ਜਾਤੀ ਜਨਗਣਨਾ ਹੋਣੀ ਬਹੁਤ ਜ਼ਰੂਰੀ ਸੀ। ਜਿਹੜਾ ਸਰਕਾਰ ਨੇ ਫੈਸਲਾ ਲਿਆ, ਉਹਦਾ ਅਸੀਂ ਸਵਾਗਤ ਕਰਦੇ
ਕੋਈ ਰਾਜਨੀਤਿਕ ਪਾਰਟੀਆਂ ਕੁਝ ਵਿਰੋਧ ਵੀ ਕਰ ਰਹੀਆਂ ਜਾਤੀ ਆਧਾਰ ਤੇ ਜਨਗਣਨਾ ਦਾ।
ਹਾਂ। ਉਹਦੇ ਬਾਰੇ ਆਪਾਂ ਕਿਆ ਕਮੈਂਟ ਕਰਨਾ ਜੀ? ਜਦੋਂ ਕੇਂਦਰ ਸਰਕਾਰ ਨੇ ਬੜੀ ਅ, ਦੇਰ ਨਾਲ ਫੈਸਲਾ ਲਿਆ, ਸਾਡੀ ਕੇਂਦਰ ਸਰਕਾਰ ਨੂੰ ਅਪੀਲ ਇਹ ਆ ਕਿ ਉਹ ਕਦੋਂ ਤੱਕ ਕਰਾਉਣਗੇ, ਉਹ ਸਮਾਂ ਜਿਹੜਾ ਉਹ ਨਿਯੁਕਤ ਕੀਤਾ ਜਾਣਾ ਚਾਹੀਦਾ। ਧੰਨਵਾਦ।
ਇਹ ਜੋ ਪ੍ਰੋਗਰਾਮ ਹੈ, ਅਸੀਂ ਬਾਬਾ ਸਾਹਿਬ ਦੇ ਇੱਕ ਸੌ ਚੌਂਤੀਵੀਂ ਜੋ ਜਨਮ ਦਿਨ ਹੈ ਉਹ ਮਨਾ ਰਹੇ ਹਾਂ ਅਸੀਂ ਇਕੱਠੇ ਹੋ ਕੇ।
ਅ, ਇਸ ਪ੍ਰੋਗਰਾਮ ਵਿੱਚ ਜਸਵੀਰ ਸਿੰਘ ਗੜੀ ਜੀ ਨੇ ਜਿਹੜਾ ਹੈਗਾ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ ਹੈ। ਇਸ ਦੇ ਨਾਲ ਹੀ ਸਾਡੇ ਮੁੱਖ ਬੁਲਾਰੇ ਜਿਹੜੇ ਹੈ ਉਹ ਡਾਕਟਰ ਜੇ ਐਸ ਕਹਿਲ ਸੀਗੇ ਜੀ। ਇਸ ਦੇ ਨਾਲ ਹੀ ਅਸੀਂ ਇੱਕ ਬਹੁਤ ਹੀ ਅੱਛਾ ਨਾਟਕ ਦਾ ਗ੍ਰੇਟ ਅੰਬੇਦਕਰ ਹੈ, ਉਹ ਜਿਹੜਾ ਹੈਗਾ ਵਿਰਾਸਤ ਖਾਲਸਾ ਦੇ ਆਡੀਟੋਰੀਅਮ ਵਿਖੇ ਕਰਵਾ ਰਹੇ ਹਾਂ। ਪ੍ਰੋਗਰਾਮ ਦੇ ਵਿੱਚ ਅ, ਲਗਭਗ ਪੰਜ ਸੌ ਤੋਂ ਛੇ ਸੌ ਜਿਹੜੇ ਬੰਦੇ ਹੈਗੇ ਉਹਨਾਂ ਦੀ ਸ਼ਮੂਲੀਅਤ ਕੀਤੀ ਹੈਗੀ ਹੈ ਸਰੋਤਾਂ ਨੇ, ਜਿਹਦੇ ਵਿੱਚ ਕਿ ਵੱਡੀ ਗਿਣਤੀ ਵਿੱਚ ਬੱਚੇ ਤੇ ਬਜ਼ੁਰਗ ਵੀ ਜਿਹੜੇ ਮੌਜੂਦ ਸਨ।